ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ aloo gobi ਦੀ Party Style sabji ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਪਾਰਟੀ ਵਿੱਚ ਹਲਵਾਈ aloo gobi ਨੂੰ ਡੀਪ ਫਰਾਈ ਕਰਦੇ ਤੇ ਮਸਾਲਾ ਅਲੱਗ ਤੋਂ ਤਿਆਰ ਕਰਕੇ ਮਿਲਾ ਕੇ ਸਬਜ਼ੀ ਬਣਾ ਕੇ ਤਿਆਰ ਕਰਦੇ, ਆਪਾਂ aloo gobi ਨੂੰ ਡੀਪ ਫਰਾਈ ਨਹੀਂ ਕਰਾਂਗੇ, ਪਰ ਆਪਣੀ ਸਬਜ਼ੀ ਉਨੀ ਟੇਸਟੀ ਬਣੇਗੀ ਜਿੰਨੀ ਕੁ ਡੀਪ ਫਰਾਈ ਕਰਕੇ ਬਣਦੀ।
Aloo gobi ਦੀ ਸਬਜ਼ੀ ਬਣਾਉਣ ਲਈ ਆਪਾਂ 3 ਆਲੂ ਛਿੱਲ ਕੇ ਲੈ ਲਏ। ਆਲੂਆਂ ਨੂੰ ਆਪਾਂ ਕੱਟ ਕੇ ਪਾਣੀ ਵਿੱਚ ਰੱਖ ਲਿਆ। ਗੋਭੀ ਨੂੰ ਵੀ ਆਪਾਂ ਫਲੋਰਟਸ ਕਰਕੇ ਚੰਗੀ ਤਰ੍ਹਾਂ ਧੋ ਲਿਆ। ਕੜਾਹੀ ਵਿੱਚ ਆਪਾਂ ਹੁਣ ਤੇਲ ਪਾਵਾਂਗੇ ਤੇ ਤੇਲ ਨੂੰ ਗਰਮ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਜੀਰਾ ਪਾਵਾਂਗੇ। ਜੀਰੇ ਨੂੰ ਹਲਕਾ ਫਰਾਈ ਕਰਾਂਗੇ। ਜੀਰਾ ਫਰਾਈ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। 5-7 ਸੈਕਿੰਡ ਵਾਸਤੇ ਆਪਾਂ ਆਲੂਆਂ ਨੂੰ ਇੱਦਾਂ ਤੇਲ ਵਿੱਚ ਫਰਾਈ ਕਰਾਂਗੇ। ਹੁਣ ਆਪਾਂ ਫੁੱਲ ਗੋਭੀ ਵੀ ਪਾ ਦੇਵਾਂਗੇ। ਹੁਣ ਆਪਾਂ ਛੋਟਾ ਚਮਚ ਨਮਕ ਪਾਵਾਂਗੇ, ਅੱਧਾ ਚਮਚ ਹਲਦੀ ਪਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਇਸ ਵਿੱਚ ਆਪਾਂ ਪਾਣੀ ਬਿਲਕੁਲ ਵੀ ਨਹੀਂ ਪਾਵਾਂਗੇ। ਭਾਫ ਨਾਲ ਹੀ ਆਪਾਂ ਇਸ ਨੂੰ ਪੱਕਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੀ ਗੋਭੀ ਚੰਗੀ ਤਰ੍ਹਾਂ ਮਿਕਸ ਹੋ ਗਈ ਆ ਆਲੂਆਂ ਵਿੱਚ। ਹੁਣ ਆਪਾਂ ਇਸ ਨੂੰ ਢੱਕ ਦੇਵਾਂਗੇ। ਸੇਕ ਆਪਾਂ ਘੱਟ ਰੱਖਾਂਗੇ। ਜਦੋਂ ਤੱਕ ਆਪਣੀ ਸਬਜ਼ੀ ਪੱਕਦੀ ਆ, ਉਦੋਂ ਤੱਕ ਆਪਾਂ ਮਸਾਲਾ ਤਿਆਰ ਕਰਾਂਗੇ। ਇੱਕ ਪੈਨ ਲਵਾਂਗੇ। ਪੈਨ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇਲ ਗਰਮ ਹੋ ਗਿਆ। ਹੁਣ ਆਪਾਂ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਜੀਰਾ ਪਾਵਾਂਗੇ। ਸੇਕ ਆਪਾਂ ਘੱਟ ਰੱਖਾਂਗੇ। ਹੁਣ ਆਪਾਂ ਸੁੱਕੇ ਮਸਾਲੇ ਪਾਵਾਂਗੇ। ਆਪਾਂ 4-5 ਲੌਂਗ ਲਏ ਆ, 4-5 ਕਾਲੀਆਂ ਮਿਰਚਾਂ ਤੇ ਇੱਕ ਟੁਕੜਾ ਦਾਲਚੀਨੀ ਦਾ, ਉਹ ਆਪਾਂ ਵਿੱਚ ਐਡ ਕਰਾਂਗੇ। ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਮਸਾਲੇ ਆਪਣੇ ਫਰਾਈ ਹੋ ਗਏ ਆ। ਹੁਣ ਆਪਾਂ ਇਹਨਾਂ ਵਿੱਚ ਅਦਰਕ, ਪਿਆਜ਼ ਤੇ ਹਰੀ ਮਿਰਚ ਦਾ ਪੇਸਟ ਬਣਾਇਆ ਹੋਇਆ ਵਾ, ਇਹਨੂੰ ਆਪਾਂ ਐਡ ਕਰਾਂਗੇ। ਮਸਾਲਾ ਆਪਣਾ ਤਿਆਰ ਹੋ ਰਿਹਾ ਵਾ। 5 ਮਿੰਟ ਹੋ ਗਏ ਆ। ਸਬਜ਼ੀ ਨੂੰ ਹੁਣ ਆਪਾਂ ਇੱਕ ਵਾਰ ਹਿਲਾ ਦੇਵਾਂਗੇ।
ਸਬਜ਼ੀ ਨੂੰ ਆਪਾਂ ਇੱਕ ਵਾਰ ਹਿਲਾ ਦਿੱਤਾ ਆ। ਹੁਣ ਆਪਾਂ ਇਸ ਨੂੰ ਫਿਰ ਤੋਂ ਢੱਕ ਕੇ ਹੋਰ ਟਾਈਮ ਵਾਸਤੇ ਪੱਕਣ ਦੇਵਾਂਗੇ। ਇੱਧਰ ਆਪਣਾ ਮਸਾਲਾ ਵੀ ਤਿਆਰ ਹੋ ਰਿਹਾ ਵਾ। ਹੁਣ ਆਪਾਂ ਅੱਧਾ ਚਮਚ ਨਮਕ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਹਲਦੀ ਪਾਵਾਂਗੇ ਅਤੇ ਅੱਧਾ ਚਮਚ ਧਨੀਆ ਪਾਊਡਰ ਪਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰਾਂਗੇ। ਹੁਣ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਮਸਾਲੇ ਤੋਂ ਤੇਲ ਅਲੱਗ ਨਹੀਂ ਹੋ ਜਾਂਦਾ। ਹੁਣ ਆਪਾਂ ਸਬਜ਼ੀ ਨੂੰ ਇੱਕ ਵਾਰ ਫਿਰ ਤੋਂ ਹਿਲਾ ਦੇਵਾਂਗੇ ਤਾਂ ਕਿ ਸਬਜ਼ੀ ਆਪਣੀ ਨੀਚੇ ਨਾ ਲੱਗੇ। ਸਬਜ਼ੀ ਨੂੰ ਮਿਕਸ ਕਰਕੇ ਫਿਰ ਤੋਂ ਢੱਕ ਕੇ 5-6 ਮਿੰਟ ਤੱਕ ਘੱਟ ਸੇਕ 'ਤੇ ਆਪਾਂ ਅਜੇ ਹੋਰ ਪਕਾਵਾਂਗੇ। ਮਸਾਲਾ ਭੁੱਜ ਰਿਹਾ। 5 ਮਿੰਟ ਬਾਅਦ ਆਪਾਂ aloogobi ਨੂੰ ਚੈੱਕ ਕਰਦੇ ਹਾਂ। ਹੁਣ ਦੇਖੋ, ਟੈਕਸਚਰ ਤੋਂ ਹੀ ਲੱਗਦਾ ਕਿ aloogobi ਪੱਕ ਗਏ ਆ। ਹੁਣ ਚੈੱਕ ਕਰਦੇ ਹਾਂ ਆਲੂ। ਆਲੂ ਤੁਸੀਂ ਦੇਖ ਸਕਦੇ ਹੋ ਨਰਮ ਹੋ ਗਏ ਆ ਅਤੇ ਗੋਭੀ ਵੀ ਆਪਣੀ ਕਰੰਚੀ ਨਰਮ ਹੋ ਗਈ ਆ। aloogobi ਪੱਕ ਕੇ ਤਿਆਰ ਆ। ਟੋਟਲ 20 ਮਿੰਟ ਵਿੱਚ aloogobi ਪੱਕ ਕੇ ਤਿਆਰ ਹੋਏ ਆ। ਆਪਾਂ 4 ਵਾਰ 5-5 ਮਿੰਟ ਤੱਕ ਢੱਕ ਕੇ ਪਕਾਇਆ ਅਤੇ ਚੈੱਕ ਕੀਤਾ। ਇੱਧਰ ਮਸਾਲੇ ਤੋਂ ਤੇਲ ਅਲੱਗ ਹੋ ਗਿਆ ਵਾ, ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਹੁਣ ਆਪਾਂ ਇਹਦੇ ਵਿੱਚ ਅੱਧਾ ਕੱਪ ਪਾਣੀ ਪਾਵਾਂਗੇ। ਦੇਖੋ ਮਸਾਲੇ ਦਾ ਕਲਰ ਕਿੰਨਾ ਵਧੀਆ ਆਇਆ। ਹੁਣ ਆਪਾਂ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਪਾਵਾਂਗੇ ਅਤੇ ਬਰੀਕ ਕੱਟਿਆ ਹੋਇਆ ਹਰਿਆ ਧਨੀਆ ਪਾਵਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਸਾਲੇ ਨੂੰ ਉਬਾਲਾ ਆ ਰਿਹਾ। ਹੁਣ ਆਪਾਂ ਮਸਾਲੇ ਨੂੰ aloogobi ਵਿੱਚ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ।
ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਬਿਲਕੁਲ ਘੱਟ ਸੇਕ 'ਤੇ 3-4 ਮਿੰਟ ਤੱਕ ਪੱਕਣ ਦੇਵਾਂਗੇ। 5 ਮਿੰਟ ਹੋ ਗਏ ਆ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਸਬਜ਼ੀ ਬਣਨ ਨੂੰ ਸਿਰਫ 25 ਤੋਂ 30 ਮਿੰਟ ਲੱਗੇ। ਹੁਣ ਸਬਜ਼ੀ ਨੂੰ ਆਪਾਂ ਸਰਵ ਕਰਾਂਗੇ। gobialoo ਦੀ Party Style sabji ਬਣ ਕੇ ਤਿਆਰ ਆ। ਬਹੁਤ ਹੀ ਟੇਸਟੀ ਸਬਜ਼ੀ ਬਣੀ ਆ ਅਤੇ ਬੜੀ ਆਸਾਨੀ ਨਾਲ ਅਤੇ ਬਹੁਤ ਜਲਦੀ ਸਬਜ਼ੀ ਬਣ ਕੇ ਤਿਆਰ ਹੋਈ ਆ। ਜੇ ਤੁਸੀਂ ਧਨੀਆ ਲਾਈਕ ਕਰਦੇ ਹੋ ਤਾਂ ਆਪਾਂ ਉੱਪਰ ਥੋੜ੍ਹਾ ਜਿਹਾ ਬਰੀਕ ਕੱਟ ਕੇ ਹਰਾ ਧਨੀਆ ਪਾ ਕੇ ਸਬਜ਼ੀ ਨੂੰ ਗਾਰਨਿਸ਼ ਕਰ ਸਕਦੇ ਹਾਂ। ਸਬਜ਼ੀ ਨੂੰ ਆਪਾਂ ਰੋਟੀ, ਪਰਾਂਠੇ, ਨਾਨ ਜਾਂ ਰਾਈਸ ਕਿਸੇ ਨਾਲ ਵੀ ਖਾ ਸਕਦੇ ਹਾਂ। ਤੁਸੀਂ ਵੀ ਇਹ ਸਬਜ਼ੀ ਨੂੰ ਬਣਾਇਓ ਅਤੇ ਖਾਇਓ। ਵੀਡੀਓ ਨੂੰ ਪਲੀਜ਼ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਨਾਲ।